ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਪਾਂ ਸਾਰੇ ਪੰਜਾਬ ਦੇ ਮੋਹਾਲੀ ਡਿਸਟ੍ਰਿਕਟ ਦੇ ਝਾਮਪੁਰ ਵਿਖੇ ਹਾਂ ਔਰ ਝਾਮਪੁਰ ਜਿਹੜਾ ਹੈ ਇੱਕ ਨਵੀਂ ਆਬਾਦੀ ਹੈ। ਅ, ਇੱਥੇ ਸਾਡੇ ਦਰਮਿਆਨ ਮੇਰੇ ਨਾਲ ਅ, ਮੁਹੰਮਦ ਇਮਰਾਨ ਹੈਪੀ ਮਲਿਕ ਜੀ ਮੌਜੂਦ ਨੇ ਔਰ ਸਾਡੇ ਅ, ਸਿੱਧੂ ਸਾਹਿਬ ਮੌਜੂਦ ਨੇ, ਰੂਬੀ ਜੀ ਔਰ ਰਾਜਾ ਰਾਮ ਜੀ ਮੌਜੂਦ ਨੇ, ਪੰਡਿਤ ਜੀ ਸਨਾਤਨ ਧਰਮ ਤੋਂ। ਇਸ ਇਲਾਕੇ ਦੇ ਵਿੱਚ ਮੰਦਰ ਦੇ ਲਈ ਜਗ੍ਹਾ ਨਹੀਂ ਸੀਗੀ ਤੇ ਕਿਉਂਕਿ ਆਬਾਦੀ ਨਵੀਂ ਵਸ ਰਹੀ ਹੈ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੇ ਵੀ ਧਰਮ ਦੇ ਲੋਕ ਇੱਥੇ ਵਸਣਗੇ ਆ ਕੇ ਤੇ ਉਹਨਾਂ ਦੀਆਂ ਜਿਹੜੀ ਧਾਰਮਿਕ ਆਸਥਾਵਾਂ ਨੇ, ਉਹਨਾਂ ਦੇ ਲਈ ਵੀ ਕੋਈ ਨਾ ਕੋਈ ਅਸਥਾਨ ਜਿਹੜਾ ਹੈ ਹੋਣਾ ਚਾਹੀਦਾ। ਜਿਸ ਤਰ੍ਹਾਂ ਨਵੀਂ ਮਸਜਿਦ ਬਣਦੀ ਹੈ, ਗੁਰਦੁਆਰਾ ਸਾਹਿਬ ਬਣਦੇ ਨੇ, ਤੇ ਇਸ ਇਲਾਕੇ ਦੇ ਵਿੱਚ ਸਨਾਤਨ ਧਰਮ ਦਾ ਕੋਈ ਅਸਥਾਨ ਜਿਹੜਾ ਅਜੇ ਸਥਾਪਿਤ ਨਹੀਂ ਹੋਇਆ ਸੀਗਾ। ਪੰਡਤ ਜੀ ਹੋਰਾਂ ਨੇ ਅ, ਸਾਡੇ ਖਾਨ ਸਾਹਿਬ ਨਾਲ ਸੰਪਰਕ ਸਾਧਿਆ ਅ, ਕਿ ਜੀ ਤੁਹਾਡੇ ਕੋਲ ਜਗ੍ਹਾ ਪਈ ਹੈ, ਦਿਓ ਮੰਦਰ ਦੇ ਲਈ। ਤੇ ਇਹਨਾਂ ਨੇ ਜਦ ਮੈਨੂੰ ਪੁੱਛਿਆ ਤੇ ਮੈਂ ਇਹਨਾਂ ਨੂੰ ਇਹ ਕਿਹਾ ਕਿ ਜਿੰਨੇ ਵੀ ਇਸਲਾਮੀ ਦੇਸ਼ ਵੀ ਨੇ, ਉੱਥੇ ਵੀ ਜਿਹੜੇ ਲੋਕ ਹਿੰਦੂ ਸਿੱਖ ਭਾਈਚਾਰੇ ਦੇ ਜਾ ਕੇ ਕੰਮ ਕਰਦੇ ਵਸਦੇ ਹੈ ਤੇ ਉਹਨਾਂ ਦੀ ਵੀ ਧਾਰਮਿਕ ਆਸਥਾਵਾਂ ਨੂੰ ਧਿਆਨ 'ਚ ਰੱਖਦੇ ਹੋਏ, ਜਿੱਦਾਂ ਦੁਬਈ 'ਚ ਹੈ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵੀ ਹੈ ਔਰ ਉੱਥੇ ਮੰਦਿਰ ਵੀ ਜਿਹੜਾ ਸਥਾਪਿਤ ਕੀਤਾ ਗਿਆ, ਇਸੇ ਤਰ੍ਹਾਂ ਕਤਰ ਦੇ ਵਿੱਚ ਔਰ ਯਮਨ ਦੇ ਵਿੱਚ, ਬਗਦਾਦ ਸ਼ਰੀਫ ਦੇ ਵਿੱਚ। ਤੇ ਇਹਨਾਂ ਨੂੰ ਮੈਂ ਕਿਹਾ ਕਿ ਬਿਲਕੁਲ ਅਗਰ ਅ, ਆਪਾਂ ਇਸ ਸਥਿਤੀ ਦੇ ਵਿੱਚ ਹਾਂ ਕਿ ਅਸੀਂ ਕਿਸੇ ਦੀ ਧਾਰਮਿਕ ਜ਼ਰੂਰਤਾਂ ਦੇ ਲਈ ਉਹਨਾਂ ਦੇ ਨਾਲ ਖੜ੍ਹ ਸਕਦੇ ਹਾਂ ਤੇ ਸਾਨੂੰ ਅੱਗੇ ਆਉਣਾ ਚਾਹੀਦਾ। ਤੇ ਅੱਜ ਤਕਰੀਬਨ ਤਿੰਨ ਸੌ ਪੱਚੀ ਗਜ ਜਗ੍ਹਾ, ਜਿਹਦੀ ਮਾਲੀਅਤ ਤਕਰੀਬਨ ਅੱਸੀ ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਹ ਸਾਡੇ ਖਾਨ ਸਾਹਿਬ ਨੇ, ਹੈਪੀ ਮਲਿਕ ਜੀ ਨੇ ਆਪਣੇ ਵੱਲੋਂ ਜਿਹੜੀ ਹੈ ਉਹ ਇਹਨਾਂ ਨੂੰ ਸਪੁਰਦ ਕੀਤੀ ਹੈ, ਮੁਹੱਬਤ ਦੇ ਵਿੱਚ ਤੋਹਫਾ ਦਿੱਤਾ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਮੁਹੱਬਤ ਜਿਹੜੀ ਹੈ, ਜਿਹੜੀ ਕਿ ਸਦੀਆਂ ਤੋਂ ਚੱਲੀ ਆ ਰਹੀ, ਪੰਜਾਬ ਦੀ ਜਿਹੜੀ ਧਰਤੀ ਹੈ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਜਾਣੀ ਜਾਂਦੀ ਹੈ ਔਰ ਬਾਬਾ ਪੀਰ ਬਾਬਾ ਨਾਨਕ ਸਾਹਿਬ, ਜਿਨ੍ਹਾਂ ਨੂੰ ਅਸੀਂ ਆਪਣਾ ਪੀਰ ਕਹਿੰਦੇ ਹਾਂ ਤੇ ਤੁਸੀਂ ਆਪਣਾ ਗੁਰੂ ਕਹਿੰਦੇ ਹੋ, ਤੇ ਉਹਨਾਂ ਦੇ ਸੱਜੇ ਖੱਬੇ ਇੱਕ ਹਿੰਦੂ ਸੀ, ਇੱਕ ਮੁਸਲਮਾਨ ਸੀ, ਭਾਈ ਬਾਲਾ ਜੀ ਤੇ ਦੂਜੇ ਪਾਸੇ ਭਾਈ ਮਰਦਾਨਾ ਜੀ। ਤੇ ਇਹ ਜਿਹੜੇ ਮੁਸਲਮਾਨ ਨੇ, ਇਹ ਤਾਂ ਸਿੱਖਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਵਾਂਗੂ ਆ ਪਹਿਲੇ ਦਿਨ ਤੋਂ। ਤੇ ਇਹ ਮੈਂ ਸਮਝਦਾ ਕਿ ਇਹਨਾਂ ਨੇ ਆ ਐਡਾ ਵੱਡਾ ਸੇਵਾ ਕਰਕੇ ਇਸ ਮੁਹੱਬਤ ਨੂੰ ਹੋਰ ਤਾਕਤ ਦਿੱਤੀ ਹੈ ਔਰ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਸੰਦੇਸ਼ ਦਿੱਤਾ ਗਿਆ, ਕਿਉਂਕਿ ਕੱਲ੍ਹ ਵੀ ਅ, ਧੂਰੀ ਦੇ ਵਿੱਚ ਪੁੰਨਿਆਵਾਲ ਪਿੰਡ 'ਚ ਇੱਕ ਪੰਡਤ ਜੀ ਨੇ ਮਸਜਿਦ ਲਈ ਜਗ੍ਹਾ ਦਿੱਤੀ। ਪਿਛਲੇ ਹਫਤੇ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਖਵਾਲੀ ਦੇ ਵਿੱਚ ਇੱਕ ਸਰਦਾਰ ਬੀਬੀ ਜੀ ਨੇ, ਸਾਡੀ ਮਾਂ ਨੇ, ਉਹਨਾਂ ਨੇ ਮਸਜਿਦ ਬਣਾਉਣ ਦੇ ਲਈ ਜਗ੍ਹਾ ਦਿੱਤੀ। ਤੇ ਪੰਜਾਬ ਦੀ ਧਰਤੀ ਤੋਂ ਜਿਹੜੀ ਇਹ ਮੁਹੱਬਤ ਦਾ, ਮਿਠਾਸ ਦਾ ਜਿਹੜਾ ਸੁਨੇਹਾ ਹੈ, ਇਹ ਮੈਂ ਸਮਝਦਾ ਪੂਰੇ ਭਾਰਤ ਦੇ ਲਈ ਅੰਮ੍ਰਿਤ ਹੈ, ਪੂਰੇ ਭਾਰਤ ਦੇ ਲਈ ਇੱਕ ਏਕਤਾ ਦੀ ਮਿਸਾਲ ਹੈ, ਕਿਉਂਕਿ ਸਾਡੇ ਦੇਸ਼ ਦਾ ਜਿਹੜਾ ਕਨਸਟੀਟਿਊਸ਼ਨ ਹੈ ਉਹਦੇ 'ਚ ਪਹਿਲਾ ਨਾਅਰਾ ਇਹ ਦਿੱਤਾ ਗਿਆ ਕਿ ਅਨੇਕਤਾ ਮੇਂ ਏਕਤਾ, ਯਾਨੀ ਅਸੀਂ ਰੰਗ ਅਲੱਗ-ਅਲੱਗ ਰੰਗ, ਜ਼ਾਤ, ਬਰਾਦਰੀਆਂ ਦੇ ਹੋਣ ਦੇ ਬਾਵਜੂਦ ਕਦੀ ਵੀ ਆਪਸ 'ਚ ਲੜਦੇ ਨਹੀਂ, ਬਲਕਿ ਜਿਹੜੇ ਲੋਕ ਲੜਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਰੋਕ ਕੇ ਮੁਹੱਬਤ ਦਾ ਪਾਠ ਪੜ੍ਹਾਉਂਦੇ ਹਾਂ। ਤੇ ਮੈਂ ਵਧਾਈ ਦਿੰਦਾ ਇਹਨਾਂ ਨੂੰ ਵੀ ਔਰ ਸਾਰੇ ਹਿੰਦੂ ਭਰਾਵਾਂ ਨੂੰ ਵੀ, ਸਿੱਖ ਭਰਾਵਾਂ ਨੂੰ ਵੀ, ਜਿਨ੍ਹਾਂ ਦੀ ਮੁਹੱਬਤਾਂ ਦੀ ਵਜ੍ਹਾ ਨਾਲ ਪੰਜਾਬ ਤੋਂ ਇੱਕ ਨਵਾਂ ਸੁਨੇਹਾ ਜਿਹੜਾ ਗਿਆ ਜੀ।
ਮੰਦਿਰ ਅੱਜ ਇੱਥੋਂ ਨਿਰਮਾਣ ਸ਼ੁਰੂ ਹੋ ਰਿਹਾ?
ਹਾਂ, ਬਿਲਕੁਲ ਨਿਰਮਾਣ ਸ਼ੁਰੂ ਹੋ ਰਿਹਾ ਜੀ।
ਇਹਦੀ ਇਮਾਰਤ ਦਾ ਖਰਚਾ ਕੌਣ ਕਰੇਗਾ ਜੀ?
ਇਮਾਰਤ ਦਾ ਖਰਚਾ ਵੀ ਖਾਨ ਸਾਹਿਬ ਹੀ ਕਰਨਗੇ ਸਾਰੇ ਦਾ ਸਾਰਾ ਜੀ।
ਮੈਂ ਮੈਂ ਤੇ ਮੇਰੇ ਨਾਲ ਇੱਕ ਮੇਰਾ ਫਰੈਂਡ ਹੈ ਸਮਿਤ ਜਿੰਦਲ, ਇਹ ਦੋਨੋਂ ਜਣੇ ਮਿਲ ਕੇ ਸਾਰਾ ਮੰਦਿਰ ਪੂਰਾ ਬਣਾਵਾਂਗੇ।
ਹਾਂ, ਦੋਨੋਂ ਮਿਲ ਕੇ
ਅਹ ਤੁਸੀਂ ਦੱਸ ਰਹੇ ਸੀਗੇ ਕਿ ਦੋ ਮੰਦਿਰ ਬਣਨੇ ਆ, ਉਹ ਕੀ ਹੈ?
ਇੱਕ ਤਿੰਨ ਮਰਲੇ ਦਾ ਮੰਦਿਰ ਬਜਰੰਗਬਲੀ ਹੈ ਜੀ, ਕਿਉਂਕਿ ਜੀ ਉੱਥੇ ਲੇਡੀਜ਼ ਦੀ ਐਂਟਰੀ ਨਹੀਂ ਕਰ ਹੁੰਦੀ, ਤੇ ਬਜਰੰਗਬਲੀ ਦਾ ਤਿੰਨ ਮਰਲੇ 'ਚ ਮੰਦਿਰ ਅਲੱਗ ਬਣੇਗਾ ਜੀ ਤੇ ਦਸ ਮਰਲੇ 'ਚ ਅਲੱਗ ਬਣੇਗਾ ਸਨਾਤਨ ਧਰਮ ਮੰਦਿਰ।
ਸਨਾਤਨ ਧਰਮ।
जिसमें जो है शिवालय और माता की मूर्तियाँ और अपने जो गुरु महाराज जितने भी है, हर धर्म धर्म समाज का जो है, इसी को जो है सनातन धर्म बोला जाता है।
ਹਰ ਹਰ ਧਰਮ ਸਮਾਜ ਹਰ ਧਰਮ ਸਮਾਜ
कि सनातन का मतलब कि कोई अलग नहीं है, सब हम एक हैं। हमारे बीच में कोई ऐसा नहीं है कि ना ना वो हिंदू है, वो मुसलमान है, वो सिख है, वो ईसाई है। नहीं, हमारा एक परिवार है। मेरे साथ में मुसलमान भी है, मेरे साथ में सिख भी है, मेरे साथ में ईसाई भी है, मैं हिंदू भी हूँ। हर भाई मेरे साथ में है और मेरा एक परिवार है। और मैं परमात्मा से जो है प्रार्थना करता हूँ कि ये परिवार हमेशा और हमेशा जो है बना रहे और ऐसा ही हमारा साथ जो है हमेशा।
ਆਪਾਂ thanks ਕਰਦੇ ਜੀ ਸਪੈਸ਼ਲੀ
और
ਇਧਰ
ਇੱਧਰ ਵੀ thanks,
धन्यवाद
ਪ੍ਰਧਾਨ
ਮਲਿਕ ਜੀ ਦਾ,
है, धन्यवाद है
ਸਾਹਿਬ ਦੇ ਕਰਾਓ।
ਹੈਪੀ ਮਲਿਕ ਜੀ ਦਾ thanks ਕਰਦੇ ਹਾਂ।
Malik साहब का। में से जो है इतनी जगह जो है कोई नहीं करता है। सच्ची बात अगर कहें, कोई नहीं देता है। लोग तो पाँच रुपए देने को भी अगर सड़क में भिखारी मिल जाता है, उसको भी बोलते हैं तेरे हाथ पैर नहीं है क्या। लेकिन अकेला एक हैप्पी मलिक ऐसा है कि जिसने जो है अपनी नेक कमाई में से जो है हमें एक जगह दी है। और मैं परमात्मा से जो है प्रार्थना करूंगा कि भगवान इनकी कमाई में जो है दिन दुनी और रात चौगुनी जो है उन्नति दे। धन्यवाद।
ਇੱਧਰੋਂ ਧੰਨਵਾਦ।
ਔਰ ਜਿਨ੍ਹਾਂ ਨੇ ਆਪਣਾ ਕੀਮਤੀ ਸਮ- ਸਮਾਂ ਕੱਢਿਆ, ਔਰ ਸਭ ਤੋਂ ਜ਼ਿਆਦਾ thanks happy Malik ਜੀ ਦਾ। ਸੱਚੀ ਕੋਈ ਇੱਕ ਜ਼ਮੀਨ ਦਾ ਟੁਕੜਾ ਨਹੀਂ ਕਰਦਾ, ਜ਼ਮੀਨਾਂ ਪਿੱਛੇ ਗੋਲੀਆਂ ਚੱਲ ਰਹੀਆਂ। ਔਰ ਮੈਂ ਹੈਪੀ ਭਾਈ ਦਾ thanks ਕਰਦਾ ਜਿਨ੍ਹਾਂ ਨੇ ਅੱਸੀ ਲੱਖ ਦੀ ਜ਼ਮੀਨ ਔਰ ਬਣਾਉਣ ਦੀ ਜ਼ਿੰਮੇਵਾਰੀ ਵੀ ਸਾਰੀ ਖੁਦ ਲਈ। ਉਹਨਾਂ ਨੇ ਆਪਣਾ ਜੋ ਵਾਅਦਾ ਕੀਤਾ ਸੀ ਸਾਡੇ ਨਾਲ ਇੱਕ ਸਾਲ ਪਹਿਲਾਂ, ਉਹ ਨਿਭਾਇਆ। ਔਰ ਮੈਂ thanks Sidhu ਸਾਹਿਬ ਦਾ ਵੀ ਕਰਦਾ, ਜਿਹੜੇ ਹਰ ਪਲ ਪਲ ਤੇ ਸਾਡੇ ਇੱਥੇ ਮੰਦਿਰ ਦੀ ਹਰ ਉਸਾਰੀ ਦੇ ਵਿੱਚ ਪਹੁੰਚਦੇ ਰਹੇ। ਜਦ ਆਪਾਂ ਜ਼ਮੀਨ ਦਿੱਤੀ ਉਹਨਾਂ ਨੇ ਸਾਨੂੰ, ਉਸ ਵੇਲੇ ਵੀ ਉਹ ਆਏ। ਤੇ ਮੈਂ ਅੱਜ ਸਪੈਸ਼ਲੀ thanks ਤੁਹਾਡਾ ਵੀ ਕਰਦਾ। Thanks ma'am Sahib ji ਤੁਹਾਡਾ ਵੀ, ਜਿਹੜਾ ਤੁਸੀਂ ਕੀਮਤੀ। Thanks happy Malik ji, thank you ਜੀ ਮੈਮ।
Thank you. ਦੇਣੀ ਚਾਹੀਦੀ, ਕਿਉਂ ਤੁਹਾਨੂੰ ਲੱਗਾ ਕਿ ਜ਼ਮੀਨ ਤੁਹਾਨੂੰ ਦੇਣੀ ਚਾਹੀਦੀ ਹੈ? ਕਿਉਂਕਿ ਅੱਜ ਕੱਲ੍ਹ ਤਾਂ ਜ਼ਮੀਨ ਦਾ ਕੋਈ ਇੱਕ ਟੁਕੜਾ ਵੀ ਨਹੀਂ ਦਿੰਦਾ।
ਮੇਰਾ ਨਾਮ ਇਮਰਾਨ ਖਾਨ ਹੈਪੀ ਮਲਿਕ ਹੈ ਜੀ, ਤੇ ਮੈਂ ਸ਼ੁਰੂ ਤੋਂ ਬਚਪਨ ਤੋਂ ਮੇਰੀ ਇੱਕ ਸੋਚ ਰਹੀ ਆ ਕਿ ਜਿੱਥੇ ਜਿਹੜੇ ਚੀਜ਼ਾਂ ਲੋਕਾਂ ਨੂੰ ਪਰੇਸ਼ਾਨ ਕਰਿਆ ਜਾਂਦਾ ਹੈ, ਉਹ ਕੰਮ ਮੈਂ ਸਾਰੇ ਕਰੂੰਗਾ। ਜਿੱਦਾਂ ਕਿ ਹੁਣ ਅੱਗੇ ਹਸਪੀਟਲਾਂ 'ਚ ਬਹੁਤ ਠੱਗੀ ਚੋਰੀ ਚੱਲ ਰਹੀ ਆ, ਹਰ ਚੀਜ਼ਾਂ ਮਹਿੰਗੀਆਂ ਕਰਤੀਆਂ। ਹੁਣ ਮੇਰਾ ਅਗਲਾ ਟਾਰਗੇਟ ਹੈ ਕਿ ਮੈਂ ਹਸਪੀਟਲ ਖੋਲ੍ਹੂੰਗਾ ਤੇ ਉਹਦੇ ਵਿੱਚ ਵੀ ਗਰੀਬ ਆਦਮੀ ਦੀ ਪੁੱਛ ਹੋਊਗੀ। ਤੇ ਮੇਰੇ ਸਾਡਾ ਅਸੀਂ ਪਹਿਲਾਂ ਉਰੇ ਮਸਜਿਦ ਬਣਾਈ। ਜਦ ਅਸੀਂ ਉਰੇ ਮਸਜਿਦ ਬਣਾਈ ਤਾਂ ਮੈਨੂੰ ਇਹ ਲੱਗਿਆ ਕਿਤੇ ਇਹ ਮੈਸੇਜ ਨਾ ਚਲੇ ਜਾਏ ਕਿ ਮੈਂ ਇੱਕ ਮੁਸਲਮਾਨ ਹੈ ਤਾਂ ਉਰੇ ਇਕੱਲੀ ਮਸਜਿਦ ਬਣ ਗਈ। ਫਿਰ ਅਸੀਂ ਇੱਕ ਚਰਚ ਬਣਾਈ ਤੇ ਹੁਣ ਫਿਰ ਜਦ ਚਰਚ ਬਣਾਈ ਤਾਂ ਉਰੇ ਜਦ ਈਸਾਈ ਬਹੁਤ ਸੀ, ਪਹਿਲਾਂ ਮੁਹੰਮਦਨ ਫੈਮਿਲੀ ਬਹੁਤ ਸੀ, ਹੁਣ ਉਰੇ ਉਹ ਦੋਨੋਂ ਵੀਹ ਪਰਸੈਂਟ ਰਹਿ ਗਈਆਂ ਤੇ ਸੱਠ ਪਰਸੈਂਟ ਉਰੇ ਹਿੰਦੂ ਭਾਈਚਾਰਾ ਹੋ ਗਿਆ। ਤੇ ਇਸ ਕਰਕੇ ਸਾਨੂੰ ਲੱਗਿਆ ਵੀ ਕੋਈ ਐਦਾਂ ਗਲਤ ਮੈਸੇਜ ਨਾ ਜਾਵੇ, ਤੇ ਕੋਈ ਗੱਲ ਨਹੀਂ, ਆਪਣੀ ਕਮਾਈ ਚੋਂ ਅਸੀਂ ਆਪਣੇ ਤੌਰ 'ਤੇ ਖਰਚੇ ਘੱਟ ਕਰ ਲਾਂਗੇ, ਪਰ ਅਸੀਂ ਮੰਦਿਰ ਪਹਿਲ ਦੇ ਆਧਾਰ ਤੇ ਬਣਾਵਾਂਗੇ।
ਤੁਹਾਡੇ ਨਾਲ ਕੋਈ ਹੋਰ ਵੀ ਹੈਗਾ?
ਬਹੁਤ ਬਹੁਤ।
ਨਹੀਂ, ਬਣਾਉਣ ਦੇ ਵਿੱਚ ਮੇਰੇ ਨਾਲ ਸੁਮਿਤ ਚੰਦਰ ਜੀ ਮੇਰਾ ਫਰੈਂਡ ਹੈ, ਉਹਨੇ ਕਿਹਾ ਕਿ ਹੈਪੀ ਤੂੰ ਮੁਹੰਮਦਨ ਹੋ ਕੇ ਜੇ ਮੰਦਿਰ ਬਣਾ ਰਿਹਾ, ਜਿੰਨਾ ਸਰੀਆ ਲੱਗੂਗਾ ਸਾਰਾ ਮੈਂ ਭੇਜੂੰਗਾ, ਤੇ ਉਹ ਬਣਾਉਣਗੇ ਮੇਰੇ ਨਾਲ, ਬਣਾਉਣ 'ਚ ਉਹ ਮੈਨੂੰ ਸਰੀਆ ਦੇਣਗੇ ਬਸ।
ਜ਼ਮੀਨ ਤੁਹਾਡੀ ਹੈ ਬਣਾਉਣ ਲਈ ਬਾਕੀ ਹੈਲਪ?
ਜ਼ਮੀਨ ਮੇਰੀ ਪਰਸਨਲ ਜ਼ਮੀਨ ਮੈਂ ਆਪਣੀ ਪਰਸਨਲ ਕਮਾਈ ਚੋਂ ਮੇਰੀ ਇਕੱਲੇ ਦੀ ਹੈ ਜੀ।
ਠੀਕ ਹੈ।